ਪੁਲਿਸ ਮੁਲਾਜ਼ਮ ਬਲਜਿੰਦਰ ਕੌਰ ਇਸਲਾਮ ਧਾਰਨ ਕਰਕੇ ਰਜੀਆ ਬਣੀ, ਮੀਡੀਆ ਸਾਹਮਣੇ ਕੀਤਾ ਐਲਾਨ, ਮੈਨੂੰ ਮਰਨ ਮਗਰੋਂ ਦਫਨਾਇਆ ਜਾਵੇ। ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪੁਲਿਸ ਵਿੱਚ ਸਰਵਿਸ ਕਰਦੀ ਬਲਜਿੰਦਰ ਕੌਰ ਨੇ ਮੀਡੀਆ ਸਾਹਮਣੇ ਐਲਾਨ ਕੀਤਾ ਹੈ ਕਿ ਉਹ ਬਲਜਿੰਦਰ ਕੌਰ ਹੁਣ ਰਜੀਆ ਪਤਨੀ ਸਾਈਂ ਗੁਲਾਮ ਨਬੀ ਬਿਨਾਂ ਕਿਸੇ ਡਰ ਅਤੇ ਦਬਾਅ ਦੇ ਇਸਲਾਮ ਧਰਮ ਗ੍ਰਹਿਣ ਕਰਦੀ ਹੈ। ਰਜੀਆ ਨੇ ਸਪਸ਼ਟ ਲਫ਼ਜ਼ਾਂ ਵਿੱਚ ਇਹ ਵੀ ਕਿਹਾ ਕਿ ਹੁਣ ਮੌਤ ਮਗਰੋਂ ਉਸ ਦੇ ਮ੍ਰਿਤਕ ਸਰੀਰ ਨੂੰ ਇਸਲਾਮੀ ਰਿਵਾਇਤ ਅਨੁਸਾਰ ਸਪੁਰਦੇ ਖਾਕ ਹੀ ਕੀਤਾ ਜਾਵੇ, ਦਫਨਾਇਆ ਜਾਵੇ ਪਰ ਸਾੜਿਆ ਨਾ ਜਾਵੇ। ਵਰਣਨਯੋਗ ਹੈ ਕਿ ਬਲਜਿੰਦਰ ਕੌਰ ਅਤੇ ਸਾਈਂ ਗੁਲਾਮ ਨਬੀ ਪਤੀ ਪਤਨੀ ਦੇ ਰੂਪ ਵਿੱਚ ਪਿਛਲੇ ਕਾਫੀ ਅਰਸੇ ਤੋਂ ਪੂਰੇ ਅਮਨ ਮਾਹੌਲ ਵਿੱਚ ਇਕੱਠੇ ਜ਼ਿੰਦਗੀ ਬਿਤਾ ਰਹੇ ਹਨ।
ਉਰਫ ਰਜੀਆ, ਵਾਈਫ ਆਫ ਸਾਈਂ ਗੁਲਾਮ ਨਬੀ, ਜੋ ਮੇਰੇ ਪਤੀ ਹਨ। ਮੈਂ ਆਪਣਾ ਧਰਮ ਬਦਲ ਕੇ ਮੁਸਲਮਾਨ ਧਰਮ ਅਪਣਾ ਲਿਆ ਹੈ। ਇਸ ਦੇ ਵਿੱਚ ਕੋਈ ਵੀ ਕਿਸੇ ਦਾ ਦਬਾਅ ਜਾਂ ਡਰ, ਧਮਕੀ ਕੋਈ ਨਹੀਂ ਹੈ। ਮੈਂ ਆਪਣੀ ਮਰਜ਼ੀ ਦੇ ਨਾਲ ਧਰਮ ਅਪਣਾਇਆ ਹੈ। ਜੋ ਵੀ ਕੱਲ੍ਹ ਨੂੰ ਮੇਰੀ ਮੌਤ ਹੋ ਜਾਂਦੀ ਆ, ਉਹ ਇਸਲਾਮ ਧਰਮ ਦੇ ਤਹਿਤ ਮੈਨੂੰ ਦਫਨ ਕੀਤਾ ਜਾਵੇ, ਮੈਨੂੰ ਦਾਗ ਨਾ ਲਾਇਆ ਜਾਵੇ। ਜੋ ਵੀ ਇਹਨਾਂ ਦਾ ਧਰਮ ਵਿੱਚ ਰੀਤੀ ਰਿਵਾਜ ਅਨੁਸਾਰ ਮੇਰਾ ਦਫਨ ਕੀਤਾ ਜਾਵੇ। ਇਹਦੇ ਵਿੱਚ ਕਿਸੇ ਵੀ ਰਿਸ਼ਤੇਦਾਰ, ਆਂਢ ਗੁਆਂਢ, ਦੁਨੀਆ ਵਾਲਿਆਂ ਦਾ ਕੋਈ ਮਤਲਬ ਨਹੀਂ ਹੋਵੇਗਾ।